USA ਨੇ ਵਾਪਸ ਤੋਰੇ 55 ਹੋਰ ਪ੍ਰਵਾਸੀ, ਸੈਂਕੜੇ ਹੋਰਾਂ ਨੂੰ ਡਿਪੋਰਟ ਕਰਨ ਦੀ ਖਿੱਚੀ ਤਿਆਰੀ। ਦਰਅਸਲ ਈਰਾਨੀ ਅਧਿਕਾਰੀਆਂ ਨੇ ਦੱਸਿਆ ਕਿ ਸੰਯੁਕਤ ਰਾਜ ਤੋਂ ਦੇਸ਼ ਨਿਕਾਲੇ ਕੀਤੇ ਗਏ ਈਰਾਨੀਆਂ ਨੂੰ ਲੈ ਕੇ ਜਾਣ ਵਾਲੀ ਦੂਜੀ ਉਡਾਨ ਅਮਰੀਕਾ ਤੋਂ ਰਵਾਨਾ ਹੋ ਗਈ ਹੈ, ਜਿਸ ਵਿੱਚ ਕੁੱਲ 55 ਲੋਕ ਸਵਾਰ ਸਨ। ਇਹ ਕਾਰਵਾਈ ਅਜਿਹੇ ਸਮੇਂ ਹੋ ਰਹੀ ਹੈ ਜਦੋਂ ਵਾਸ਼ਿੰਗਟਨ ਕਥਿਤ ਤੌਰ ਤੇ ਸੈਂਕੜੇ ਹੋਰ ਕੈਦੀਆਂ ਨੂੰ ਇਸਲਾਮੀ ਗਣਰਾਜ ਵਾਪਸ ਭੇਜਣ ਦੀ ਯੋਜਨਾ ਬਣਾ ਰਿਹਾ ਹੈ। ਇਹਨਾਂ ਦੇਸ਼ ਨਿਕਾਲਿਆਂ ਨਾਲ ਈਰਾਨ ਤੇ ਅਮਰੀਕਾ ਦਰਮਿਆਨ ਤਣਾਅ ਹੋਰ ਵੱਧ ਗਿਆ ਹੈ। ਇਸ ਤਣਾਅ ਨੂੰ ਲੈ ਕੇ ਦੱਸ ਦਈਏ ਕਿ ਦਰਅਸਲ ਲਗਾਤਾਰ ਮਾਮਲਾ ਭਖਿਆ ਹੋਇਆ। ਜੂਨ 'ਚ ਇਜ਼ਰਾਈਲ ਨਾਲ ਤਹਿਰਾਨ ਦੀ 12 ਦਿਨਾਂ ਦੀ ਜੰਗ ਦੌਰਾਨ ਅਮਰੀਕਾ ਦੁਆਰਾ ਈਰਾਨੀ ਪਰਮਾਣੂ ਟਿਕਾਣਿਆਂ ਤੇ ਬੰਬਾਰੀ ਕਰਨ ਤੋਂ ਬਾਅਦ ਉੱਚਾ ਬਣਾਇਆ ਹੋਇਆ ਹੈ। ਈਰਾਨ ਨੇ ਨਿਆਂਪਾਲਿਕਾ ਦੇ ਅਧਿਕਾਰਤ ਮੁਖਪੱਤਰ ਮਜ਼ੀਨ ਨਿਊਜ਼ ਏਜੰਸੀ ਦੇ ਅਨੁਸਾਰ ਪ੍ਰਕਾਸ਼ਿਤ ਇੱਕ ਰਿਪੋਰਟ ਦੇ ਅਨੁਸਾਰ ਦੱਸ ਦਈਏ ਕਿ ਈਰਾਨ ਨੇ ਵਿਦੇਸ਼ ਮੰਤਰਾਲੇ ਦੇ ਅਧਿਕਾਰੀ ਜਿਹੜੇ ਨੇ, ਉਹਨਾਂ ਨੇ ਦੱਸਿਆ ਕਿ 55 ਈਰਾਨੀਆਂ ਦੇ ਦੇਸ਼ ਨਿਕਾਲੇ ਨੂੰ ਸਵੀਕਾਰ ਕੀਤਾ ਹੈ। ਕਰੀਮੀ ਨੇ ਕਥਿਤ ਤੌਰ ਤੇ ਕਿਹਾ ਕਿ ਇਹਨਾਂ ਵਿਅਕਤੀਆਂ ਨੂੰ ਸੰਯੁਕਤ ਰਾਜ ਦੁਆਰਾ ਵਿਦੇਸ਼ੀ ਨਾਗਰਿਕਾਂ, ਖਾਸ ਕਰਕੇ ਈਰਾਨੀਆਂ ਵਿਰੁੱਧ ਜਾਰੀ ਪ੍ਰਵਾਸ ਵਿਰੋਧੀ ਅਤੇ ਭੇਦ ਭਾਵਨਾ ਰੂਪ ਨੀਤੀ ਤੇ ਚੱਲਦਿਆਂ ਵਾਪਸੀ ਲਈ ਆਪਣੀ ਇੱਛਾ ਹਾਜ਼ਰ ਕੀਤੀ ਹੈ। ਦੂਜੇ ਪਾਸੇ ਵਿਦੇਸ਼ ਮੰਤਰਾਲੇ ਨੇ ਦੱਸਿਆ ਕਿ ਅਮਰੀਕਾ ਦੇ ਦਾਅਵਿਆਂ ਅਨੁਸਾਰ ਇਹ ਈਰਾਨੀਆਂ ਨੂੰ ਕਾਨੂੰਨੀ ਕਾਰਨਾਂ ਅਤੇ ਇਮੀਗ੍ਰੇਸ਼ਨ ਨਿਯਮਾਂ ਦੀ ਉਲੰਘਣਾ ਕਰਕੇ ਵਾਪਸ ਭੇਜਿਆ ਗਿਆ। ਇਹ ਦੇਸ਼ ਨਿਕਾਲੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਗੈਰ ਕਾਨੂੰਨੀ ਇਮੀਗ੍ਰੇਸ਼ਨ ਨੂੰ ਨਿਸ਼ਾਨਾ ਬਣਾਉਣ ਦੀ ਪ੍ਰਮੁੱਖ ਤਰਜੀਹ ਦਾ ਹਿੱਸਾ ਹੈ। ਸਤੰਬਰ 'ਚ ਈਰਾਨੀ ਅਧਿਕਾਰੀਆਂ ਨੇ ਮੰਨਿਆ ਸੀ ਕਿ ਟਰੰਪ ਪ੍ਰਸ਼ਾਸਨ ਦੀ ਨੀਤੀ ਤਹਿਤ ਲਗਭਗ 400 ਈਰਾਨੀਆਂ ਨੂੰ ਵਾਪਸ ਭੇਜਿਆ ਜਾ ਸਕਦਾ ਹੈ। ਪਹਿਲੀ ਅਜਿਹੀ ਉਡਾਨ ਉਸ ਮਹੀਨੇ ਤਹਿਰਾਨ ਪਹੁੰਚੀ ਸੀ। ਇਹ ਕਾਰਵਾਈ ਅਮਰੀਕਾ ਦੇ ਦਹਾਕਿਆਂ ਤੋਂ ਚੱਲਦੀ ਆ ਰਹੀ ਹੈ ਰਵਾਇਤੀ ਦੇ ਉਲਟ ਹੈ, ਜਿਸ ਦੇ ਤਹਿਤ ਅਮਰੀਕਾ 1978 ਦੀ ਇਸਲਾਮੀ ਕ੍ਰਾਂਤੀ ਤੋਂ ਬਾਅਦ ਈਰਾਨੀ ਵਿਰੋਧੀਆਂ ਨਾਲ ਦੀ ਨਾਲ ਹੋਰਾਂ ਦਾ ਸਵਾਗਤ ਕਰਦਾ ਹੈ। ਵਿਦੇਸ਼ਾਂ 'ਚ ਕਾਰਕੁਨਾਂ ਨੇ ਦੇਸ਼ ਨਿਕਾਲੇ ਕੀਤੇ ਗਏ ਲੋਕਾਂ ਦੇ ਈਰਾਨੀ ਵਾਪਸ ਆਉਣ ਬਾਰੇ ਚਿੰਤਾ ਪ੍ਰਗਟਾਈ ਹੈ। ਈਰਾਨ ਦੇ ਧਰਮ ਆਧਾਰਿਤ ਸਰਕਾਰ ਲਗਾਤਾਰ ਬੁੱਧੀਜੀਵੀਆਂ ਦੇ ਸਖਤ ਕਾਰਵਾਈ ਕਰ ਰਹੀ ਹੈ ਔਰ ਕੈਦੀਆਂ ਨੂੰ ਅਜਿਹੀਆਂ ਦਰ ਤੇ ਫਾਂਸੀ ਦੇ ਰਹੀ ਹੈ ਜੋ ਦਹਾਕਿਆਂ ਵਿੱਚ ਨਹੀਂ ਦੇਖੀ ਗਈ ਹੈ। ਈਰਾਨ ਨੇ ਲੰਬੇ ਸਮੇਂ ਤੋਂ ਅਮਰੀਕਾ ਦੇ ਵਿਰੋਧੀਆਂ ਨੂੰ ਸ਼ਰਨ ਦੇਣ ਦੀ ਆਲੋਚਨਾ ਕੀਤੀ ਹੈ। ਹਾਲਾਂਕਿ ਈਰਾਨ ਦਾ ਦਾਅਵਾ ਹੈ ਕਿ ਸਿਰਫ ਅਧਿਕਾਰਿਤ ਦੋਸ਼ਾਂ ਦਾ ਸਾਹਮਣਾ ਕਰਨ ਵਾਲਿਆਂ ਦੇ ਹੀ ਮੁਕੱਦਮਾ ਚਲਾਇਆ ਜਾਂਦਾ ਹੈ। ਤੇ ਹੁਣ ਅਮਰੀਕਾ ਨੇ ਵੱਡੀ ਕਾਰਵਾਈ ਜਿਹੜੀ ਕਰ ਦਿੱਤੀ ਹੈ, 55 ਹੋਰ ਪ੍ਰਵਾਸੀ ਜਿਹੜੇ ਨੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਹੈ। ਸੈਂਕੜੇ ਹੋਰ ਜਿਹੜੇ ਡਿਪੋਰਟ ਕਰਨ ਦੀ ਜਿਹੜੀ ਤਿਆਰੀ ਜਿਹੜੀ ਆ ਅਮਰੀਕਾ ਖਿੱਚਦਾ ਹੋਇਆ ਨਜ਼ਰ ਆ ਰਿਹਾ। ਹੋਰ ਲੋਕਾਂ ਨੂੰ USA ਦੇ ਵਿੱਚੋਂ ਦੇਸ਼ ਨਿਕਾਲਾ ਦੇਣ ਦਾ ਵੱਡਾ ਐਕਸ਼ਨ ਜਿਹੜਾ ਲਿੱਤਾ ਜਾ ਸਕਦਾ ਹੈ। ਤਾਂ ਈਰਾਨੀ ਅਧਿਕਾਰੀਆਂ ਨੇ ਦੱਸਿਆ ਕਿ USA ਨੇ ਦੇਸ਼ ਨਿਕਾਲੇ ਕੀਤੇ ਗਏ ਈਰਾਨੀਆਂ ਨੂੰ ਲੈ ਕੇ ਦੂਜੀ ਉਡਾਨ ਜਿਹੜੀ ਆ ਭੇਜ ਦਿੱਤੀ ਹੈ, ਜਿਸ ਵਿੱਚ 55 ਲੋਕ ਸ਼ਾਮਲ ਨੇ। ਤਾਂ ਲਗਾਤਾਰ ਹੀ ਅਮਰੀਕਾ ਦੇ ਵੱਲੋਂ ਵੱਡੀਆਂ ਕਾਰਵਾਈਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਲੋਕਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ ਤੇ ਇਹ ਐਕਸ਼ਨ ਲਗਾਤਾਰ ਹੀ ਹੁਣ ਹੋਰਾਂ ਦੇਸ਼ਾਂ ਦੇ ਉੱਤੇ ਭਾਰੀ ਪੈਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ।